ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਵਣ ਕਰਨ ਜਾ ਰਹੇ ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੀਵਨ ਨਾਲ ਜੁੜੀ ਹੋਈ ਪਹਿਲੀ ਸਾਖੀ, ਉਹਨਾਂ ਦੇ ਜਨਮ ਦੇ ਸੰਬੰਧ ਵਿੱਚ। ਤੇ ਆਪ ਜੀ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਸਾਖੀਆਂ ਆਪਾਂ ਸਰਵਣ ਕਰ ਰਹੇ ਸੀ, ਉਹ ਆਪਾਂ ਵੀਕਲੀ ਹੁਣ ਬੁੱਧਵਾਰ ਦੇ ਬੁੱਧਵਾਰ ਸਰਵਣ ਕਰਿਆ ਕਰਾਂਗੇ ਤੇ ਬਾਕੀ ਦਿਨ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਾਖੀ ਅਤੇ ਜੋ ਦਿਨ ਵਿਸ਼ੇਸ਼ ਹਰ ਮਹੀਨੇ ਵਿੱਚ ਆਇਆ ਕਰਨਗੇ, ਉਹਨਾਂ ਨਾਲ ਜੁੜੀਆਂ ਸਾਖੀਆਂ ਆਪਾਂ ਸਮੇਂ-ਸਮੇਂ ਤੇ ਸਰਵਣ ਕਰਦੇ ਰਹਾਂਗੇ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਮਾਪਿਆਂ ਦਾ ਰੱਖਿਆ ਹੋਇਆ ਨਾਮ ਲਹਿਣਾ ਜੀ ਸੀ। ਇਹਨਾਂ ਦੇ ਜਨਮ ਦਿਨ ਸੰਬੰਧੀ ਇਤਿਹਾਸਕਾਰਾਂ ਦੀਆਂ ਵੱਖ-ਵੱਖ ਰਾਵਾਂ ਹਨ। ਅੱਜ ਦੀ ਖੋਜ ਤੇ ਤਿੱਥ ਸੰਬੰਧ ਦਾ ਜੋ ਅਖੀਰੀ ਵਧੇਰੇ ਮੰਨਣਯੋਗ ਫੈਸਲਾ ਹੈ, ਉਹ ਹੈ ਵਿਸਾਖ ਵਦੀ ਇੱਕ, ਮਿਤੀ ਪੰਜ ਵਿਸਾਖ ਸੰਮਤ ਪੰਦਰਾਂ ਸੌ ਇਕਾਹਠ ਮੁਤਾਬਕ ਇਕੱਤੀ ਮਾਰਚ ਸੰਨ ਪੰਦਰਾਂ ਸੌ ਚਾਰ। ਇਹ ਦਿਨ ਜਨਮ ਦੇ ਲਈ ਸਟੀਕ ਮੰਨਿਆ ਜਾਂਦਾ ਹੈ। ਆਪ ਜੀ ਦਾ ਜਨਮ ਨਗਰ ਪਿੰਡ ਮੱਤੇ ਕੀ ਸਰਾਂ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸੀ। ਬਾਬਰ ਦੇ ਹਮਲਿਆਂ ਵਿੱਚ ਇਹ ਪਿੰਡ ਲੁੱਟ-ਪੁੱਟ ਕੇ ਥੇਹ ਕਰ ਦਿੱਤਾ ਗਿਆ। ਕੁਝ ਸਮੇਂ ਬਾਅਦ ਇਸ ਥੇਹ ਦੇ ਨੇੜੇ ਹੀ ਇੱਕ ਨਾਂਗੇ ਉਦਾਸੀ ਸਾਧੂ ਨੇ ਫੇਰ ਪਿੰਡ ਆਬਾਦ ਕੀਤਾ, ਜਿਸ ਕਰਕੇ ਇਸ ਦਾ ਨਾਮ ਨਾਂਗੇ ਦੀ ਸਰਾਂ ਪੈ ਗਿਆ। ਇਸ ਪਿੰਡ ਦੇ ਨਾਲ ਹੀ ਮੱਤੇ ਦੀ ਸਰਾਂ ਦੇ ਥੇਹ ਉੱਤੇ ਗੁਰੂ ਅੰਗਦ ਦੇਵ ਜੀ ਦੇ ਜਨਮ ਸਥਾਨ ਦੀ ਯਾਦਗਾਰ ਗੁਰਦੁਆਰਾ ਹੈ। ਆਪ ਜੀ ਦੇ ਪਿਤਾ ਦਾ ਨਾਮ ਭਾਈ ਫੇਰੂਮਲ ਸੀ। ਮਾਤਾ ਜੀ ਦਾ ਨਾਮ ਦਇਆ ਕੌਰ ਸਭਰਾਈ ਸੀ। ਭਾਈ ਫੇਰੂਮਲ ਚੰਗਾ ਸੌਖਾ ਸਰਦਾ ਪੁੱਜਦਾ ਦੁਕਾਨਦਾਰ ਸੀ। ਉਸੇ ਸਮੇਂ ਪਿੰਡ ਵਿੱਚ ਹੀ ਇੱਕ ਤਖਤ ਮੱਲ ਇਲਾਕੇ ਦਾ ਚੌਧਰੀ ਰਹਿੰਦਾ ਸੀ। ਕਹਿੰਦੇ ਹਨ ਉਸਨੇ ਭਾਈ ਫੇਰੂਮਲ ਨੂੰ ਆਪਣਾ ਮੁਨਸ਼ੀ ਬਣਾਇਆ ਹੋਇਆ ਸੀ, ਹਿਸਾਬ ਕਿਤਾਬ ਰੱਖਣ ਵਾਲਾ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਮੁਸਲਮਾਨ ਹਾਕਮ ਨੇ ਹੀ ਆਪਣੇ ਮਾਮਲੇ ਦੇ ਲੇਖੇ ਪੱਤੇ ਦੀ ਸੰਭਾਲ ਲਈ ਇਹਨਾਂ ਨੂੰ ਆਪਣੇ ਖਜ਼ਾਨਚੀ ਬਣਾਇਆ ਹੋਇਆ ਸੀ। ਭਾਈ ਫੇਰੂਮਲ ਸੁਭਾਅ ਦਾ ਮਿੱਠਾ, ਹਰਮਨ ਪਿਆਰਾ, ਕਾਰ ਵਿਹਾਰ ਵਿੱਚ ਸੱਚਾ ਸੀ। ਹਾਕਮ ਦੇ ਕੰਮ ਨੂੰ ਵੀ ਪੂਰੀ ਇਮਾਨਦਾਰੀ ਨਾਲ ਨਿਭਾਉਂਦਾ ਸੀ।
ਭਾਈ ਫੇਰੂ ਮੱਲ ਦੀ ਭੈਣ ਫਿਰਾਈ ਜੀ ਸੰਘਰ ਨਾਮੀ ਪਿੰਡ ਵਿੱਚ ਵਿਆਹੀ ਹੋਈ ਸੀ, ਜੋ ਖਡੂਰ ਸਾਹਿਬ ਦੇ ਨੇੜੇ ਹੀ ਪੈਂਦਾ ਸੀ। ਸ੍ਰੀ ਲਹਿਣਾ ਜੀ ਦਾ ਵਿਆਹ ਇਸੇ ਪਿੰਡ ਦੇ ਇੱਕ ਦੇਵੀ ਚੰਦ ਦੀ ਸਪੁੱਤਰੀ ਬੀਬੀ ਖੀਵੀ ਜੀ ਨਾਲ ਸੰਮਤ ਪੰਦਰਾਂ ਸੌ ਛਿਹੱਤਰ ਵਿੱਚ ਹੋਇਆ। ਸਮਾਂ ਬਦਲਦਾ ਤੇ ਆਪਣੇ ਰੰਗ ਸਦਾ ਵਿਖਾਉਂਦਾ ਰਹਿੰਦਾ ਹੈ। ਠੀਕ ਸਮੇਂ ਦੇ ਪ੍ਰਭਾਵ ਨਾਲ ਪਿੰਡ ਦਾ ਚੌਧਰੀ ਭਾਈ ਫੇਰੂ ਜੀ ਨਾਲ ਵਿਗੜ ਗਿਆ, ਤੰਗ ਕਰਨ ਲੱਗ ਗਿਆ। ਚੌਧਰੀ ਦੇ ਕਹੇ ਕਹਾਏ ਤੇ ਮੁਸਲਮਾਨ ਹਾਕਮ ਵੀ ਮਾੜਾ ਸਲੂਕ ਕਰਨ ਲੱਗ ਪਿਆ। ਇਸ ਰੋਜ਼ ਦੀ ਕਲ੍ਹਾ ਤੋਂ ਤੰਗ ਆ ਕੇ ਭਾਈ ਫੇਰੂ ਜੀ ਮੱਤੇ ਦੀ ਸਰਾਂ ਛੱਡ ਕੇ ਉਹ ਹਰੀਕੇ ਪਿੰਡ ਵਿੱਚ ਆ ਵਸੇ। ਸੰਘਰ ਪਿੰਡ ਵਾਲੇ ਸ੍ਰੀ ਲਹਿਣਾ ਜੀ ਦੇ ਸਹੁਰਿਆਂ ਦੇ ਬਾਰ-ਬਾਰ ਕਹਿਣ ਤੇ ਇਹ ਹਰੀਕੇ ਪਿੰਡ ਤੋਂ ਛੱਡ ਕੇ ਸੰਘਰ ਪਿੰਡ ਵਿੱਚ ਚਲੇ ਗਏ। ਭਾਈ ਫੇਰੂਮਲ ਜੀ ਵੈਸ਼ਨੋ ਦੇਵੀ ਦੇ ਭਗਤ ਸਨ। ਧਾਰਮਿਕ ਰੁਚੀ ਦੇ ਹੋਣ ਕਰਕੇ ਦੁਕਾਨਦਾਰੀ ਚੰਗੀ ਚੱਲ ਪਈ। ਸੁਭਾਅ ਦੇ ਮਿੱਠੇ ਸਨ। ਆਪਣੇ ਨੇਮ ਅਨੁਸਾਰ ਹਰ ਸਾਲ ਦੇਵੀ ਭਗਤਾਂ ਦਾ ਸੰਗ ਲੈ ਕੇ ਜਵਾਲਾਮੁਖੀ ਤੇ ਵੈਸ਼ਨੋ ਦੇਵੀ ਜਾਇਆ ਕਰਦੇ ਸਨ। ਮਾਤਾ ਪਿਤਾ ਦੀ ਉਪਾਸਨਾ ਦਾ ਪ੍ਰਭਾਵ ਲਹਿਣਾ ਜੀ ਤੇ ਵੀ ਬਚਪਨ ਤੋਂ ਪੈਂਦਾ ਰਿਹਾ, ਜਿਸ ਕਰਕੇ ਆਪ ਭਗਤੀ ਭਾਵ ਵਾਲੇ ਹੁੰਦੇ ਹਨ। ਜੋ ਆਇਆ ਸੋ ਚਲਸੀ ਦੇ ਅਟਲ ਨਿਯਮ ਅਨੁਸਾਰ ਸੰਮਤ ਪੰਦਰਾਂ ਸੌ ਤਿਰਾਸੀ ਵਿੱਚ ਭਾਈ ਫੇਰੂਮਲ ਜੀ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ ਦੇ ਮਹਾਂਵਾਕ ਅਨੁਸਾਰ ਸਵਰਗਵਾਸ ਹੋ ਗਏ। ਘਰ ਦਾ ਸਾਰਾ ਕਾਰ ਵਿਹਾਰ ਲਹਿਣਾ ਜੀ ਦੇ ਸਿਰ ਤੇ ਆ ਪਿਆ, ਜਿਸ ਨੂੰ ਚੰਗੀ ਯੋਗਤਾ ਨਾਲ ਨਿਭਾਉਂਦਿਆਂ ਹੋਇਆਂ ਸਫਲਤਾ ਪ੍ਰਾਪਤ ਕੀਤੀ। ਪਿਤਾ ਵਾਂਗ ਦੇਵੀ ਭਗਤਾਂ ਦੇ ਆਗੂ ਬਣ ਗਏ। ਉਸੇ ਤਰ੍ਹਾਂ ਹਰ ਸਾਲ ਸੰਘ ਨੂੰ ਨਾਲ ਲੈ ਕੇ ਦੇਵੀ ਦੇ ਦਰਸ਼ਨਾਂ ਨੂੰ ਜਾਣ ਲੱਗ ਪਏ। ਤੇ ਇਸ ਤੋਂ ਅੱਗੇ ਕੀ ਹੁੰਦਾ ਹੈ? ਮਾਤਾ ਖੀਵੀ ਜੀ ਦੀ ਕੁੱਖ ਤੋਂ ਦੋ ਸਾਹਿਬਜ਼ਾਦੇ ਹੋਏ। ਸ੍ਰੀ ਦਾਸੂ ਜੀ ਦਾ ਜਨਮ ਸੰਮਤ ਪੰਦਰਾਂ ਸੌ ਇਕਿਆਸੀ ਵਿੱਚ ਹੋਇਆ। ਸ੍ਰੀ ਦਾਤੂ ਜੀ ਦਾ ਜਨਮ ਸੰਮਤ ਪੰਦਰਾਂ ਸੌ ਚੁਰਾਨਵੇਂ ਵਿੱਚ ਹੋਇਆ। ਦੋ ਲੜਕੀਆਂ ਇਹਨਾਂ ਦੇ ਘਰ ਹੋਈਆਂ। ਵੱਡੀ ਦਾ ਨਾਮ ਅਮਰੋ ਤੇ ਛੋਟੀ ਦਾ ਨਾਮ ਬੀਬੀ ਅਨੋਖੀ ਸੀ। ਅੱਜ ਦੇ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।